ਭੋਲੇ ਵਾਲਿਆ ਮੈਂ ਕਹਿੰਦੀ ਆਂ, ਸ਼ੰਕਰ ਭੋਲੇ ਵਾਲਿਆ ਫੁੱਲ ਕਿੱਕਰਾਂ ਦੇ, ਸ਼ੰਕਰ ਭੋਲੇ ਵਾਲਿਆ ਫੁੱਲ ਕਿੱਕਰਾਂ ਦੇ, ਲਾ ਚਰਨਾਂ ਦੇ ਨਾਲ ਕਦੇ ਨਾ ਵਿਛੜਾਂਗੇ।
ਸ਼ੰਕਰ ਭੋਲੇ
ਵਾਲੇ ਵਾਲਿਆ ਡਮਰੂ ਖੜਕਾ,
ਕਾਲਜ ਵਾਲਾ ਆਪਣਾ ਸਾਨੂੰ।
ਨਮਸਕਾਰ, ਅੱਜ ਦਰਸ਼ਨ ਕਰਵਾਉਂਦੇ ਆ ਬਾਬਾ ਗਣਪਤੀ ਜੀ ਦੇ, ਉਹਨਾਂ ਦੇ ਸ਼ਰਧਾਲੂਆਂ ਦੇ Tej Report 24 news ਰਾਹੀਂ। ਮੈਂ ਹਾਂ ਤੁਹਾਡਾ ਆਪਣਾ Tejinder Singh Artist। ਆਓ ਆਪਾਂ ਪਹੁੰਚੇ ਹਾਂ ਖੰਨਾ ਦੇ ਗੁਰੂ ਤੇਗ ਬਹਾਦੁਰ ਨਗਰ, ਗਲੀ ਨੰਬਰ 9R ਵਿੱਚ, ਜਿੱਥੇ ਨਵੇਂ ਬਣ ਰਹੇ ਸ਼ਿਵ ਮੰਦਿਰ ਵਿੱਚ ਬਾਬਾ ਗਣਪਤੀ ਜੀ ਦੀ ਮਹਿਮਾ ਗੂੰਜ ਰਹੀ ਹੈ। ਭਗਤ ਗਾ ਰਹੇ ਹਨ, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼। ਜੈਕਾਰਿਆਂ ਨਾਲ ਸਾਰਾ ਪੰਡਾਲ ਗੂੰਜ ਉੱਠਿਆ ਹੈ। ਕਹਿੰਦੇ ਨੇ ਕਿ ਜਿਸ ਘਰ ਵਿੱਚ ਵਸੇ ਗਣੇਸ਼, ਉੱਥੇ ਰਹੇ ਸੁਖ ਸ਼ਾਂਤੀ ਰਹੇ ਹਮੇਸ਼। ਵਿਘਨ ਹਰਨ ਦੁੱਖ ਦੂਰ ਕਰਨ ਗਣਪਤੀ ਜੀ ਗਣੇਸ਼। ਹਰ ਚਿਹਰੇ ਤੇ ਚਮਕ, ਹਰ ਹਿਰਦੇ ਵਿੱਚ ਉਮੀਦ। ਵਿਘਨ ਹਟਾਉਂਦੇ ਸੁੱਖ ਲਿਆਉਂਦੇ ਭਗਤਾਂ ਦੇ ਰਖਵਾਲੇ ਬਾਪਾ। ਜੈ ਗਣੇਸ਼ ਦੇ ਜੈਕਾਰਿਆਂ ਨਾਲ ਸਜ ਗਿਆ ਖੰਨਾ ਦਾ ਹਰ ਪਾਸਾ। ਭਗਤੋ, ਤੁਹਾਨੂੰ ਵੀ ਸੱਦਾ ਦਿੰਦੇ ਹਾਂ, ਤੁਸੀਂ ਵੀ ਆਓ, ਬਾਬਾ ਗਣਪਤੀ ਜੀ ਦੇ ਦਰਸ਼ਨ ਕਰੋ, ਆਸ਼ੀਰਵਾਦ ਪਾਓ। ਆਓ ਆਪਣੀ ਨੇਕ ਕਮਾਈ ਵਿੱਚੋਂ ਹਿੱਸਾ ਪਾਓ ਖੰਨਾ ਦੇ ਗੁਰੂ ਤੇਗ ਬਹਾਦਰ ਨਗਰ 'ਚ, ਜਿੱਥੇ ਬਾਬਾ ਗਣਪਤੀ ਜੀ ਦੇ ਉਤਸਵ ਨੇ ਸ਼ਰਧਾ, ਵਿਸ਼ਵਾਸ ਅਤੇ ਖੁਸ਼ੀ ਦੀ ਲਹਿਰ ਦੌੜਾ ਦਿੱਤੀ ਹੈ। Tej Report 24 news ਤੋਂ Tejinder Singh Artist।
नमस्कार, Tej Report 24 में आप सभी देखिए Tejinder Singh Artist विशेष कवरेज।
ਗਣਪਤੀ ਬੱਪਾ ਮੋਰੀਆ, ਮੰਗਲ ਮੂਰਤੀ ਮੋਰੀਆ, ਮੰਗਲ ਮੂਰਤੀ ਮੋਰੀਆ, ਮੰਗਲ ਮੂਰਤੀ ਮੋਰੀਆ, ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ, ਗਣਪਤੀ।